ਨਗਰ ਕੌਂਸਲ ਸਰਹੰਦ ਫਤਿਹਗੜ੍ਹ ਸਾਹਿਬ ਵਿਖੇ ਨਗਰ ਕੌਂਸਲ ਪ੍ਰਧਾਨ ਸ਼ੇਰ ਸਿੰਘ ਅਤੇ ਹਲਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਵਿਚਕਾਰ ਤਲਖ ਕਲਾਮੀ ਹੋ ਗਈ ਹੈ। ਵਿਧਾਇਕ ਨਾਗਰਾ ਆਪਣੇ ਗਿਆਰਾਂ ਕੌਂਸਲਰਾਂ ਅਤੇ ਸਮਰਥਕਾਂ ਸਮੇਤ ਨਗਰ ਕੌਂਸਲ ਦੇ ਦਫ਼ਤਰ ਵਿਖੇ ਮੀਟਿੰਗ ਕਰਨ ਲਈ ਪਹੁੰਚੇ, ਪਰ ਨਗਰ ਕੌਂਸਲ ਪ੍ਰਧਾਨ ਸ਼ੇਰ ਸਿੰਘ ਨੇ ਸੰਵਿਧਾਨ ਅਨੁਸਾਰ ਮਿਲੇ ਆਪਣੇ ਵਿਸ਼ੇਸ਼ ਅਧਿਕਾਰਾਂ ਦੀ ਵਰਤੋਂ ਕਰਦਿਆਂ ਵਿਧਾਇਕ ਨੂੰ ਉਸਦੇ ਕਮਰੇ ਵਿੱਚ ਮੀਟਿੰਗ ਕਰਨ ਤੋਂ ਮਨਾ ਕਰ ਦਿੱਤਾ। ਕੌਂਸਲ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਕਾਰਜ ਸਾਧਕ ਅਫਸਰ ਦੇ ਕਮਰੇ ਵਿੱਚ ਮੀਟਿੰਗ ਕਰਨ ਦੀ ਪੇਸ਼ਕਸ਼ ਕੀਤੀ ਗਈ। ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਇਲਜ਼ਾਮ ਲਗਾਇਆ ਕਿ ਨਗਰ ਕੌਂਸਲ ਪ੍ਰਧਾਨ ਸ਼ੇਰ ਸਿੰਘ ਆਪਣਾ ਵਿਸ਼ਵਾਸ ਮਤ ਖੋ ਚੁੱਕੇ ਹਨ, ਇਸ ਲਈ ਪ੍ਰਧਾਨ ਨੂੰ ਖੁਦ ਹੀ ਨੈਤਿਕਤਾ ਦੇ ਆਧਾਰ ਉੱਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ, ਪਰ ਫਿਰ ਵੀ ਉਹ ਕੁਰਸੀ ਨਾਲ ਚਿਪਕੇ ਬੈਠੇ ਹੋਏ ਹਨ।
ਅਸੀਂ ਪਿਛਲੀ ਮੀਟਿੰਗ ਦੇ ਵਿੱਚ ਕਿਹਾ ਸੀਗਾ ਕਿ ਪ੍ਰਧਾਨ ਦੇ ਕੋਲ ਬਹੁਸੰਮਤੀ ਨਹੀਂ ਹੈ ਤੇ ਜਦੋਂ ਹਾਊਸ ਦੇ ਵਿੱਚ ਕਿਸੇ ਲੀਡਰ ਆਫ the house ਕੋਲੇ ਬਹੁਸੰਮਤੀ ਨਹੀਂ ਰਹਿੰਦੀ ਤਾਂ ਉਹ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦੇ ਦਿੰਦਾ ਹੈ। ਅਸੀਂ ਪਿਛਲੀ ਵਾਰੀ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਸ਼ਹਿਰ ਦੇ ਵਿਕਾਸ ਨੂੰ ਹੋਰ ਸੁਚੱਜੇ ਢੰਗ ਨਾਲ ਚੱਲਣ ਦਿਓ, ਤੁਸੀਂ ਤੁਸੀਂ ਬਹੁਸੰਮਤੀ ਖੋ ਚੁੱਕੇ ਹੋ ਔਰ ਤੁਸੀਂ ਅਸਤੀਫਾ ਦਿਓ ਤੇ ਨਵਾਂ ਪ੍ਰਧਾਨ ਜਿਹੜਾ ਹੈਗਾ ਇੱਥੇ ਆਪਣਾ ਜਿਹੜੀ ਹੈ ਚੁਣਿਆ ਜਾਵੇ ਔਰ ਉਹ ਜਿਹੜਾ ਆਪਣੀ ਕਾਰਵਾਈ ਕਰੇ ਔਰ ਇਲਾਕੇ ਦਾ ਵਿਕਾਸ ਦਾ ਜਿਹੜਾ ਆ ਕੰਮ ਸ਼ੁਰੂ ਹੋ ਸਕੇ। ਉਹਨਾਂ ਨੇ ਉਹਦੇ ਤੇ ਨਹੀਂ ਗੌਰ ਕੀਤੀ।
ਨਗਰ ਕੌਂਸਲ ਪ੍ਰਧਾਨ ਸ਼ੇਰ ਸਿੰਘ ਨੇ ਦੱਸਿਆ ਕਿ ਵਿਧਾਇਕ ਕੁਲਜੀਤ ਸਿੰਘ ਨਾਗਰਾ ਉਹਨਾਂ ਨਾਲ ਰਾਜਸੀ ਗੜ ਕੱਢਣਾ ਚਾਹੁੰਦੇ ਹਨ। ਉਹਨਾਂ ਨੇ ਕਿਹਾ ਕਿ ਕੌਂਸਲਰਾਂ ਵੱਲੋਂ ਉਹਨਾਂ ਵਿਰੁੱਧ ਕੋਈ ਬੇਵਸਾਹੀ ਮਤਾ ਪਾਸ ਨਹੀਂ ਕੀਤਾ ਗਿਆ।
ਜੇ ਸਾਡਾ ਮਿਊਨਿਸਪਲ ਐਕਟ ਇਹ ਕਹਿੰਦਾ ਵੀ ਪ੍ਰਧਾਨ ਜਾਂ ਮੀਤ ਪ੍ਰਧਾਨ, ਉਹਨੂੰ ਏਜੰਡਾ ਮਿਲਣ ਤੋਂ ਚੌਦਾਂ ਦਿਨਾਂ ਦੇ ਅੰਦਰ ਅੰਦਰ ਮੀਟਿੰਗ ਬੁਲਾਉਣੀ ਆ। ਮੈਨੂੰ ਏਜੰਡਾ ਚੌਦਾਂ ਨੂੰ ਮਿਲਿਆ, ਆਹ ਤੁਹਾਨੂੰ ਦਿਖਾ ਦਿੰਦਾ, ਈਓ ਨੇ ਵੀ ਚੌਦਾਂ ਨੂੰ ਹੀ ਮਾਰਕ ਕਰਿਆ। ਆਹ ਦੇਖ ਦੇਖ ਸਕਦੇ ਹੋ ਤੁਸੀਂ, ਆਹ ਚੌਦਾਂ ਦਾ ਮਾਰਕ ਕਰਿਆ ਹੋਇਆ, ਨੰਬਰ ਲੱਗਿਆ ਹੈ, ਚੌਦਾਂ ਨੂੰ ਹੀ ਦਿੱਤਾ ਇਹਨਾਂ ਨੇ। ਆਹ ਆਹ ਅੱਠ ਬੰਦਿਆਂ ਦੇ ਸਾਈਨ ਨੇ, ਲੇਕਿਨ ਇਹ ਏਜੰਡਾ ਕੱਢਦੇ ਨੇ ਨੌ ਬੰਦੇ, ਇਹ ਅੱਠ ਹੀ ਕੱਢ ਸਕਦੇ ਸੀ। ਇਹ ਪੈਰ ਪੈਰ ਤੇ ਇਹ ਆਪਣੇ ਜਿਹੜਾ ਤਾਕਤ ਦਾ ਦੁਰਉਪਯੋਗ ਕਰ ਰਹੇ ਨੇ। ਮੈਂ ਸਮਝਦਾ ਜੀ ਆ ਮੈਂ ਡੇਢ ਸਾਲ ਹੋ ਗਿਆ ਮੈਨੂੰ ਪ੍ਰਧਾਨ ਬਣੇ ਨੂੰ, ਅੱਜ ਤੱਕ ਵਿਧਾਇਕ ਨੇ ਕਦੇ ਆ ਕੇ ਇੱਥੇ ਕੋਈ ਸਲਾਹ ਨਹੀਂ ਕਰੀ, ਕੋਈ ਡਿਵੈਲਪਮੈਂਟ ਦੇ ਬਾਰੇ ਗੱਲ ਨਹੀਂ ਕਰੀ, ਬਲਕਿ ਰੋਕ ਹੀ ਲਾਉਂਦੇ ਨੇ ਸਾਰੇ। ਕੋਈ ਇੱਥੇ ਮੁਲਾਜ਼ਮ ਨਹੀਂ ਇਹਨਾਂ ਨੇ ਛੱਡਿਆ।
ਵਿਧਾਇਕ ਨਾਗਰਾ ਅਨੁਸਾਰ ਪ੍ਰਧਾਨ ਦੇ ਅੜੀਅਲ ਰਵੱਈਏ ਕਾਰਨ ਸ਼ਹਿਰ ਦੇ ਵਿਕਾਸ ਕਾਰਜ ਪ੍ਰਭਾਵਿਤ ਹੋ ਰਹੇ ਹਨ, ਜਦਕਿ ਨਗਰ ਕੌਂਸਲ ਪ੍ਰਧਾਨ ਨੇ ਵਿਧਾਇਕ ਨਾਗਰਾ ਦੀ ਉੱਥੇ ਮੀਟਿੰਗ ਨੂੰ ਗੈਰ ਸੰਵਿਧਾਨਿਕ ਕਰਾਰ ਦਿੱਤਾ ਹੈ। Bureau report, Jagbani T V, Chandigarh.